ਧਨ ਧਨ ਜਹ ਤੋ ਕੋ ਦੀਓ, ਤਾਂ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਧਨ ਧਨ ਸੰਪੈ ਸੁਖ ਦੀਓ, ਅਰ ਜਿਹਨੀ ਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ।
ਗੁਰੂ ਸਾਹਿਬ ਦੀ ਇੱਕ ਉਪਦੇਸ਼ ਸਾਨੂੰ ਸਤਿਗੁਰੂ ਸਮਝਾਉਂਦੇ ਨੇ, ਦਾਤ ਪਿਆਰੀ ਵਿਸਰਿਆ ਦਾਤਾਰਾ। ਸੰਸਾਰੀ ਦਾਤਾਂ ਦਾ ਜਦੋਂ ਮੋਹ ਪੈ ਜਾਂਦਾ ਨਾ, ਫਿਰ ਖਸਮ ਵਿਸਰ ਜਾਂਦਾ ਹੈ, ਦਾਤਾ ਵਿਸਰ ਜਾਂਦਾ ਹੈ। ਬੱਚੀ ਨੇ ਬੜੇ ਪਿਆਰ ਦੇ ਨਾਲ, ਬੜਾ ਭਿੱਜ ਕੇ ਦੋਨਾਂ ਬੱਚੀਆਂ ਨੇ ਇਸ ਸ਼ਲੋਕਾਂ ਦਾ ਜਿਹੜਾ ਪਾਠ ਸਾਨੂੰ ਸਰਵਣ ਕਰਾਇਆ। ਇੱਕ ਬੱਚੀ ਬਰਮਾ ਤੋਂ ਸੀ ਜੀ, ਉਹਦਾ ਲਿੰਕ ਸਾਡੇ ਨਾਲ ਨਹੀਂ ਜੁੜ ਸਕਿਆ। ਚਲੋ ਫਿਰ ਕਿਧਰੇ ਸਾਡਾ ਸਬੱਬ ਬਣਿਆ ਤਾਂ ਉਹ ਬੱਚੀ ਨੂੰ ਵੀ ਆਪ ਜੀ ਦੇ ਸਨਮੁਖ, ਕਿਉਂਕਿ ਪੂਰੇ ਆਪਾਂ ਸੰਸਾਰ ਦੇ ਵਿੱਚ ਜਿਹੜੇ ਬੱਚੇ ਨੇ, ਜਿਹੜੇ ਸਿੱਖਿਆ ਲੈ ਰਹੇ ਨੇ, ਪੜ੍ਹ ਰਹੇ ਨੇ, ਪਿਆਰ ਆ, ਅਸੀਂ ਸਾਰਿਆਂ ਨੂੰ ਤੁਹਾਡੇ ਰੂਬਰੂ ਜਿਹੜਾ ਉਹ ਕਰਾਉਂਦੇ ਆ। ਉਹ ਸਤਿਗੁਰ ਰਹਿਮਤ ਕਰੇ। ਇਸ ਸ਼ਲੋਕ ਦੇ ਵਿੱਚ ਸਤਿਗੁਰ ਕਹਿਣ ਲੱਗੇ, ਜਿਸ ਪਰਮਾਤਮਾ ਨੇ ਤੈਨੂੰ ਇਹ ਸੁੰਦਰ ਸਰੀਰ ਦਿੱਤਾ ਹੈ, ਰਹਿਣ ਲਈ ਪਦਾਰਥ ਦਿੱਤੇ ਨੇ, ਧਨ ਦਿੱਤੇ ਨੇ, ਕਹਿਣ ਲੱਗੇ ਤੂੰ ਉਹਦੇ ਨਾਲ ਪਿਆਰ ਨਹੀਂ ਪਾਇਆ, ਉਲਟਾ ਤੂੰ ਇਸ ਸਰੀਰ ਨੂੰ ਸਜਾਉਣ ਦੇ ਲਈ, ਧਨ ਪਦਾਰਥਾਂ ਨੂੰ ਭੁੰਚਣ ਦੇ ਲਈ ਸਾਰਾ ਜ਼ੋਰ ਲਾ ਦਿੱਤਾ। ਪਰ ਜਿਹਦੇ ਆਸਰੇ ਇਹ ਸਰੀਰ ਚੱਲ ਰਿਹਾ, ਉਹਦੇ ਨਾਲ ਤੇਰਾ ਪਿਆਰ ਨਹੀਂ ਹੈ। ਉਸ ਅਕਾਲ ਪੁਰਖ ਨੂੰ ਤੂੰ ਨਹੀਂ ਸਮਝ ਰਿਹਾ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਸਾਹਿਬ ਕਹਿਣ ਲੱਗੇ, ਝੱਲੇ ਮਨੁੱਖ, ਹੁਣ ਘਬਰਾਇਆ ਕਿਉਂ ਫਿਰਦਾ ਹੈ? ਮਹਾਰਾਜ ਨੇ ਇਸ ਕਰਕੇ ਕਹੇ ਨਾ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੁਤਾਈਏ। ਇਹੋ ਜਿਹੇ ਕੰਮ ਕਰਨ ਬਾਰੇ ਸੋਚ ਨਾ ਜਿੱਥੇ ਕੇਵਲ ਪਛਤਾਵਾ ਹੀ ਪਛਤਾਵਾ ਹੈ, ਉਸ ਤੋਂ ਬਾਅਦ ਫਿਰ ਕੁਛ ਨਹੀਂ ਤੇਰੇ ਪਾਸ ਰਹਿ ਜਾਣਾ। ਕਹਿਣ ਲੱਗੇ ਉਸ ਪਰਮਾਤਮਾ ਨੂੰ ਯਾਦ ਕਰਨ ਤੋਂ ਬਿਨਾਂ ਬੰਦਾ ਘਬਰਾਹਟ ਵਿੱਚ ਹੀ ਰਹਿੰਦਾ ਹੈ, ਡਰਿਆ ਡਰਿਆ ਮਹਿਸੂਸ ਕਰਦਾ ਹੈ। ਸੋ ਡਰੇ ਜੇ ਪਾਪ ਕਮਾਵਦਾ, ਡਰਦਾ ਮਨੁੱਖ ਉਹ ਹੈ ਜਿਹੜਾ ਪਾਪ ਕਰਦਾ ਹੈ। ਸੋ ਅਗਲੇ ਸ਼ਲੋਕ ਵਿੱਚ ਸਾਹਿਬ ਕਹਿਣ ਲੱਗੇ, ਸਭ ਧਨ ਧਨ ਸੰਪੇ ਸੁਖ ਦੀਓ। ਜਿਸ ਪਰਮਾਤਮਾ ਨੇ ਆਹ ਸਾਰਾ ਕੁਝ ਤੈਨੂੰ ਦਿੱਤਾ ਹੈ, ਸਰੀਰ ਦਿੱਤਾ, ਪੈਸਾ ਦਿੱਤਾ, ਜਾਇਦਾਦ ਦਿੱਤੀ, ਸੁੱਖ ਦਿੱਤੇ, ਸੋਹਣੇ ਘਰ ਦਿੱਤੇ। ਹੁਣ ਮਨੁੱਖ ਇਹ ਕੋਈ ਸਮਝਦਾ ਜੀ, ਨਹੀਂ ਤੇ ਹੰਕਾਰ ਇੰਨਾ ਬੰਦੇ ਦੇ ਸਿਰ ਚੜ੍ਹ ਕੇ ਬੋਲਦਾ ਵੀ ਜੋ ਕੁਝ ਬਣਾਇਆ ਤੇ ਮੈਂ ਬਣਾਇਆ, ਮੇਰੇ ਕਰਕੇ ਸਾਰਾ ਕੁਝ ਚੱਲ ਰਿਹਾ। ਸਾਹਿਬ ਕਹਿਣ ਲੱਗੇ ਨਹੀਂ, ਇੱਕ ਖਿੰਨ ਵਿੱਚ ਤੇਰੇ ਵਰਗੇ ਬੜੇ ਇੱਥੇ ਆਏ, ਮਹਿਲ ਮਾੜੀਆਂ ਬਣਾਈਆਂ, ਛੱਡ ਕੇ ਚਲੇ ਗਏ, ਕੂਚ ਕਰ ਗਏ, ਸੰਸਾਰ ਤੋਂ ਚਲੇ ਗਏ। ਹੰਕਾਰ ਨਾ ਕਰ, ਇਹ ਦਿੱਤੇ ਸਾਰੇ ਉਸ ਮਾਲਕ ਨੇ ਨੇ, ਤੇ ਜੇ ਆਪਣੀ ਕਮਾਈ ਨਾਲ ਬਣਾਏ ਨੇ, ਮਿਹਨਤ ਨਾਲ ਬਣਾਏ ਨੇ, ਜਿਹਦੇ ਵਿੱਚ ਹੇਰਾ ਫੇਰੀ ਨਹੀਂ, ਸੁੱਖ ਹੈ। ਤੇ ਜੇ ਤੂੰ ਠੱਗੀਆਂ ਮਾਰ ਕੇ ਧਰਮ ਦੇ ਨਾਂ ਤੇ ਜਾਂ ਸਮਾਜਿਕ ਤੌਰ ਤੇ ਜਾਂ ਰਾਜਨੀਤਿਕ ਤੌਰ ਤੇ ਠੱਗੀਆਂ ਮਾਰ ਕੇ ਬਣਾਏ, ਚੇਤੇ ਰੱਖੀਂ, ਇਹ ਸਭ ਕੁਝ ਇੱਥੇ ਰਹਿ ਜਾਣਾ, ਪਾਪ ਕੀਤੇ ਹੋਏ ਤੇਰੇ ਨਾਲ ਜਾਣੇ ਨੇ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਇਸ ਕਰਕੇ ਨਾਨਕ ਤੈਨੂੰ ਸਮਝਾ ਰਿਹਾ ਕਿ ਪਰਮਾਤਮਾ ਦਾ ਸਿਮਰਨ ਤੂੰ ਕਿਉਂ ਨਹੀਂ ਕਰਦਾ। ਸੋ ਇਹ ਜ਼ਰੂਰ ਸਤਿਗੁਰ ਦੇ ਇਹਨਾਂ ਬਚਨਾਂ ਨੂੰ ਜਦੋਂ ਅਸੀਂ ਕਮਾਵਾਂਗੇ ਨਾ, ਚੇਤੇ ਰੱਖਿਓ, ਤਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਖੇੜਾ ਜਿਹੜਾ ਉਹ ਆਏਗਾ। ਅਨਾ ਤਾਂ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਅਸੀਂ ਚੈਨ ਦੀ ਜ਼ਿੰਦਗੀ ਨਹੀਂ ਬਤੀਤ ਕਰਾਂਗੇ।